ਜਪਿਆ, ਸਿਮਰਨ ਕਰਿਆ, ਬਾਣੀ ਪੜ੍ਹੀ, ਸੇਵਾ ਕਰੀ, ਫਲ ਤੈਨੂੰ ਚੰਗਾ ਮਿਲ ਜਾਣਾ ਹੈ, ਮੰਗਣ ਦੀ ਲੋੜ ਨਹੀਂ ਆ। ਇਸ ਕਰਕੇ ਵਾਹਿਗੁਰੂ ਦਾ ਨਾਮ ਜ਼ਰੂਰ ਜਪਣਾ ਹੈ। ਜਿਹੜੀ ਗੱਲ ਤੇ ਮੈਂ ਆਉਣਾ ਚਾਹੁੰਦਾ ਹਾਂ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਅੰਮ੍ਰਿਤਸਰ ਸਾਹਿਬ ਜੀ ਦੀ ਧਰਤੀ ਤੇ ਬੈਠੇ ਸਨ ਤੇ ਬਾਬਾ ਬੁੱਢਾ ਸਾਹਿਬ ਜੀ ਬੈਠੇ ਆ। ਗੁਰੂ ਸਾਹਿਬ ਜੀ ਦੇ ਬਹੁਤ ਅਨੰਨ ਸਿੱਖ ਭਾਈ ਗੁਰਦਾਸ ਜੀ ਬੈਠੇ, ਭਾਈ ਸਾਲੋ ਜੀ ਬੈਠੇ ਆ, ਬਹੁਤ ਗੁਰਮੁਖ ਪਿਆਰੇ ਭਾਈ ਸਾਈਂ ਦਾਸ ਜੀ ਬੈਠੇ। ਸੰਗਤ ਆਈ ਲਾਹੌਰ ਤੋਂ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਦੇ ਲਈ। ਆ ਬਾਤ ਸੁਣਨ ਵਾਲੀ ਆ, ਧਿਆਨ ਦਿਓ ਇੱਧਰ। ਜਦੋਂ ਆਪਾਂ ਗੁਰੂ ਦੇ ਚਰਨਾਂ ਵਿੱਚ ਆ ਕੇ ਬਹਿੰਦੇ ਨਾ, ਜਿਹੜਾ ਸਾਡਾ ਅਸਲ ਮਾਇਨੇ ਤੇ ਸ਼ਬਦ ਤੇ ਸੁਰਤ ਦਾ ਸੁਮੇਲ ਹੈ। ਜਬ ਲਗ ਸ਼ਬਦ ਭੇਦ ਨਹੀਂ ਆਇਆ, ਤਬ ਲਗ ਕਾਲ ਸੰਤਾਏ। ਜਦੋਂ ਤੱਕ ਤੁਹਾਨੂੰ ਸ਼ਬਦ ਦੀ ਸੋਝੀ ਨਹੀਂ ਨਾ ਪੈਂਦੀ, ਤਾਂ ਬੰਦਾ ਇਹ ਮੌਤ ਤੋਂ ਡਰਦਾ ਰਹਿੰਦਾ ਹੈ। ਜਦੋਂ ਸ਼ਬਦ ਦੀ ਸੋਝੀ ਆ ਗਈ ਤਾਂ ਇਹ ਬੰਦਾ ਮੌਤ ਨੂੰ ਵੀ ਪਿੱਛੇ ਕਰ ਦਿੰਦਾ। ਬਾਬਾ ਦੀਪ ਸਿੰਘ ਜੀ ਬਾਰੇ ਪਤਾ ਹੈ ਨਾ, ਬਾਬਾ ਜੀਵਨ ਸਿੰਘ ਬਾਰੇ ਪਤਾ ਹੈ ਨਾ, ਉਹ ਗੁਰਮੁਖ ਪਿਆਰੇ ਯੋਧੇ ਮੌਤ ਨੂੰ।